Hans ਰਾਜ ਹੰਸ ਜਿੱਤ ਗਿਆ, ਕੱਢ ਗਿਆ ਫਰੀਦਕੋਟ ਵਾਲੀ ਸੀਟ, ਬੜੀਆਂ ਵੋਟਾਂ ਲੈ ਗਿਆ। ਸਾਰੇ ਐਸਸੀ ਭਾਈਚਾਰੇ ਨੇ ਉਹਨੂੰ ਵੋਟਾਂ ਪਾ ਦਿੱਤੀਆਂ। Hans ਰਾਜ ਹੰਸ ਨੂੰ ਜਿੱਤਣ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ। Hans ਰਾਜ ਹੰਸ ਫਰੀਦਕੋਟ ਤੋਂ ਜੇਤੂ ਹੋ ਗਿਆ। ਉਹਨੂੰ ਜਿਤਾਉਣ ਵਾਲੇ ਕਿਸਾਨ ਯੂਨੀਅਨ ਦੇ ਪ੍ਰਧਾਨ, ਉਹਨਾਂ ਨੇ ਜਿਤਾਇਆ ਤੇ ਹੰਸ ਰਾਜ ਉਹਨਾਂ ਦਾ ਧੰਨਵਾਦ ਕਰੇ। ਇਹ ਗੱਲਾਂ ਮੈਂ ਕਿਉਂ ਕਰੀ ਜਾਨਾ, ਕਿਹੜੀ ਗੱਲੋਂ ਕਰੀ ਜਾਨਾ? ਇਹ ਗੱਲਾਂ ਮੈਂ ਤਾਂ ਕਰੀ ਜਾਨਾ, ਕਿਸਾਨ ਯੂਨੀਅਨ ਵਾਲੋ, ਮੈਂ ਤੁਹਾਨੂੰ ਬੇਨਤੀ ਕਰਦਾ ਤੇ ਨਾਲ ਹੀ ਇਹ ਗੱਲ ਸੁਣ ਲਓ ਕਿ ਸਾਧੂ ਖੜਾ ਬਾਜ਼ਾਰ ਮੇਂ, ਸਭ ਕੀ ਮਾਂਗੇ ਖੈਰ, ਨਾ ਕਿਸੇ ਨਾਲ ਦੋਸਤੀ, ਨਾ ਕਿਸੇ ਨਾਲ ਵੈਰ। ਮੇਰੀ ਕਿਸੇ ਨਾਲ ਦੋਸਤੀ ਨਹੀਂ, ਮੇਰਾ ਕਿਸੇ ਨਾਲ ਵੈਰ ਨਹੀਂ। ਨਾ ਮੈਂ ਕਦੇ ਜਾਤ ਦੇ ਸਹਾਰੇ ਚੱਲਿਆ, ਨਾ ਮੈਂ ਕਦੇ ਧਰਮ ਦੇ। ਮੈਂ ਇਨਸਾਨੀਅਤ ਦੀ ਕਦਰ ਕਰਦਾ, ਚਾਹੇ ਉਹ ਕਿਸੇ ਵੀ ਜਾਤੀ ਦਾ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ। ਜਿਹੜਾ ਵਿਅਕਤੀ ਲੋਕਾਂ ਦੀ ਗੱਲ ਕਰਦਾ, ਮੈਂ ਉਹਦਾ ਹਮੇਸ਼ਾ ਸਾਥ ਦਿੰਦਾ ਹੁੰਨਾ। ਹੁਣ ਮੈਂ ਗੱਲ ਕਰਨ ਲੱਗਿਆ Hans ਰਾਜ ਹੰਸ ਦੀ, ਜਿਹੜਾ ਫਰੀਦਕੋਟ ਤੋਂ ਬੀਜੇਪੀ ਦਾ ਕੈਂਡੀਡੇਟ ਆ। ਉੱਥੋਂ ਹੋਰ ਵੀ ਕਈ ਕੈਂਡੀਡੇਟ ਖੜਾ ਦਿੱਤੇ ਆ। ਹੁਣ ਉੱਥੇ ਜਿਹੜੀਆਂ ਕਿਸਾਨ ਯੂਨੀਅਨਾਂ, ਜਿਹੜੀਆਂ ਕਿਸਾਨ ਯੂਨੀਅਨ ਉਹ ਜਾ ਕੇ ਉਹਦਾ ਵਿਰੋਧ ਕਰਦੀਆਂ, ਕਈ ਕਿਸਾਨ ਵਿਰੋਧ ਕਰਦੇ ਆ ਕਿ Hans ਰਾਜ ਹੰਸ ਮੁਰਦਾਬਾਦ, ਪਿੱਛੋਂ ਆਵਾਜ਼ ਆਉਂਦੀ ਆ ਮੁਰਦਾਬਾਦ, ਮੁਰਦਾਬਾਦ। ਹੁਣ ਜਿਹੜਾ ਆਪਣਾ ਕੀ ਨਾਂ ਲੈਂਦੇ ਆ, ਕੈਪਟਨ ਅਮਰਿੰਦਰ ਸਿੰਘ ਹੈਗਾ ਬੀਜੇਪੀ ਦੇ ਵਿੱਚ, ਇਹ ਵੀ ਆ, ਇਹਦਾ ਕੋਈ ਵਿਰੋਧ ਨਹੀਂ ਕਰੀ ਜਾਂਦਾ। ਨੰਬਰ 1 ਤੇ ਜਿਹੜੇ ਸੁਨੀਲ ਜਾਖੜ ਹੋਰੀ ਆ, ਪੰਜਾਬ ਦੇ ਪ੍ਰਧਾਨ ਬਣਾਏ ਆ, ਇਹਨਾਂ ਦਾ ਕੋਈ ਵਿਰੋਧ ਨਹੀਂ ਕਰਦਾ, ਇਹਨਾਂ ਨੂੰ ਕੋਈ ਨਹੀਂ ਮੁਰਦਾਬਾਦ ਕਰਦਾ, ਇਹ ਵੀ ਬੀਜੇਪੀ ਦੇ ਵਿੱਚ ਆ। ਹੋਰ ਬੜੀਆਂ ਬੀਜੇਪੀ ਦੀਆਂ ਸੀਟਾਂ ਜਿੱਥੋਂ ਕੋਈ ਵੀ ਬੀਜੇਪੀ ਦਾ ਵਿਰੋਧ ਨਹੀਂ ਕਰ ਰਿਹਾ, ਕੱਲਾ ਹੰਸਰਾਜ ਦਾ ਵਿਰੋਧ ਹੋ ਰਿਹਾ। ਮੈਂ ਬੇਨਤੀ ਇਹ ਵੀ ਕਰਦਾ ਕਿ ਜਿਹੜੇ ਹੁਣ ਕਿਸਾਨ ਆ, ਮੇਰੀ ਗੱਲ ਦਾ ਗੁੱਸਾ ਨਾ ਕਰ ਲਓ ਜੇ, ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਉਹ ਕਿਹੜੀ ਯੂਨੀਅਨ ਦੇ ਕਿਸਾਨ ਆ ਜਿਹੜੇ ਉਹਦਾ ਵਿਰੋਧ ਕਰਦੇ ਆ। ਜਿੱਥੋਂ ਲੋਕੀ ਦੋ ਹੀ ਸੋਚੀ ਜਾਂਦੇ ਆ, ਸਿਆਸਤਦਾਨ ਜਿਹੜੇ ਸੋਚਦੇ ਆ ਕਿ ਜਾਂ ਤਾਂ ਇਹ ਬੀਜੇਪੀ ਦੀ ਸਿਆਸਤ ਆ ਕਿ Hans ਰਾਜ ਹੰਸ ਦਾ ਵਿਰੋਧ ਕਰਾਓ, ਆਪੇ ਜਿਹੜਾ ਐਸਸੀ ਭਾਈਚਾਰਾ ਉਹ ਹੰਸਰਾਜ ਦੇ ਮਗਰ ਲੱਗ ਜੂਗਾ। ਦੂਜਾ, ਕਿਤੇ ਵਾਕਈ ਇਹ ਜਿਹੜੇ ਕਿਸਾਨ ਆ ਭਾਈ ਵਿਰੋਧ ਕਰੀ ਜਾਂਦੇ ਆ, ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰੀ ਆ ਕੱਲ੍ਹ ਪਰਸੋਂ ਕਹਿੰਦੇ ਆਵਲਾ ਵੀ ਬੀਜੇਪੀ 'ਚ ਹੋ ਗਿਆ, ਤੇ ਜੇ ਇਹਨੇ ਹੋ ਹੀ ਜਾਣਾ ਸੀ, ਨਾਲੇ ਆਪਾਂ ਹਵਾ ਵੀ ਸੁਣਦੇ ਸੀ, ਇਹਦਾ ਕੰਮ ਵੀ ਰਿੰਕੂ ਵਾਲੇ ਜਲੰਧਰ, ਜਿਹੜਾ ਜਲੰਧਰ ਵਾਲੇ ਰਿੰਕੂ ਵਾਲਾ ਹੋਇਆ ਪਿਆ, ਕਦੇ ਚੱਲ, ਕਦੇ ਚੱਲ, ਕਦੇ ਚੱਲ, ਜਿਹਨੇ ਲਾਇਆ ਗੱਲੀ ਉਸੇ ਨਾਲ ਤੁਰ ਚੱਲੀ। ਹੁਣ ਇਹਦਾ ਵਿਰੋਧ ਕੌਣ ਕਰੂਗਾ? ਆਵਲਾ ਅਮੀਰ ਬੰਦਾ ਤਾਂ ਨਹੀਂ ਇਹਦਾ ਵਿਰੋਧ ਕਰਨਾ। ਜਿਹੜਾ ਉਹ ਆਪਣਾ ਸੁਨੀਲ ਜਾਖੜ, ਇਹਦਾ ਵਿਰੋਧ ਤਾਂ ਨਹੀਂ ਕਰਨਾ ਵੀ ਇਹ ਤਗੜਾ ਬੰਦਾ, ਜਾਂ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ ਆ, ਇਹ ਰਾਜਾ ਕਹਿੰਦੇ ਆ ਲੋਕ ਇਹਨਾਂ ਨੂੰ, ਕੀ ਇਹਦਾ ਵਿਰੋਧ ਤਾਂ ਨਹੀਂ ਕਰਨਾ ਕਿ ਇਹ ਰਾਜੇ ਬੰਦੇ ਆ? ਬੜੇ ਬੰਦੇ ਆ ਜਿਹੜੇ ਤਗੜੇ ਤਗੜੇ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ? ਜਿਹੜੇ ਕਿਸਾਨ ਆ, ਜਿਹੜੇ ਜ਼ਿਮੀਂਦਾਰਾਂ ਦੇ ਪੁੱਤ ਆ, ਉਹ BJP ਦੇ ਵਿੱਚ ਗਏ ਆ, ਤੁਸੀਂ ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰ ਰਹੇ? ਜਿਹੜੇ ਕਿਸਾਨ ਅੰਬਾਨੀ ਅਡਾਨੀਆਂ ਦੇ ਜਾ ਕੇ ਆ ਜਿਹੜੀਆਂ ਉਹਨਾਂ ਦੀਆਂ, ਮੈਂ ਤਾਂ ਫੈਕਟਰੀਆਂ ਹੀ ਕਹੂੰਗਾ, ਉੱਥੇ 50 ਰੁਪਏ ਵੱਧ ਕਣਕ ਜਿਹੜੀ ਸਿੱਟੀ ਜਾ ਰਹੀ ਆ, ਉੱਥੇ ਤੁਸੀਂ ਜਾ ਕੇ ਵਿਰੋਧ ਕਿਉਂ ਨਹੀਂ ਕਰਦੇ? ਇੱਕ ਪਾਸੇ ਦਿੱਲੀ ਧਰਨੇ ਗਏ, ਆਪਾਂ ਗਏ ਆ ਕਿ ਨਹੀਂ ਗਏ? ਮੈਂ ਵੀ ਗਿਆ, ਮਜ਼ਦੂਰ ਵੀ ਗਏ ਆ, ਦੁਕਾਨਦਾਰ ਵੀ ਗਏ ਆ, ਸਾਰਾ ਪੰਜਾਬ ਉੱਥੇ ਗਿਆ ਆ, ਹਰਿਆਣਾ, ਯੂਪੀ, ਬਿਹਾਰ ਉੱਥੇ ਗਿਆ। ਦਿੱਲੀ ਬੈਠੇ ਰਹੇ ਆ ਲਗਭਗ 1.75 ਸਾਲ ਤੇ ਆਪਣੇ ਪੰਜਾਬ ਦੇ ਸੈਂਕੜੇ ਕਿਸਾਨ ਮਜ਼ਦੂਰ ਉੱਥੇ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਦਾ ਉੱਥੇ ਕੱਲੇ ਕੱਲੇ ਮਾਵਾਂ ਦੇ ਪੁੱਤ ਦੁਨੀਆ ਛੱਡ ਕੇ ਜਾਂਦੇ ਰਹੇ। ਅੱਜ ਵੀ ਲੜਾਈ ਉਹਨਾਂ ਨਾਲ ਆ। ਸ਼ੁਭ ਕਰਨ ਵਰਗੇ ਕੱਲੇ ਕੱਲੇ ਪੁੱਤ, ਜਿਹੜਾ ਕਹਿ ਲਓ ਮਾਂ-ਬਾਪ ਦਾ, ਭੈਣਾਂ ਦਾ ਭਰਾ ਸ਼ਹੀਦ ਹੋਇਆ, ਉਹਨਾਂ ਨੂੰ ਭੁੱਲ ਕੇ ਅੱਜ ਜਿਹੜੀਆਂ ਕਣਕਾਂ ਉਹ ਦੂਜੇ ਪਾਸੇ ਉਹਨਾਂ ਦੇ ਅੰਬਾਨੀ ਅਡਾਨੀਆਂ ਦੇ ਕਹਿੰਦੇ ਕੰਪਨੀਆਂ 'ਚ ਲੈ ਕੇ ਚੱਲੇ ਆ 50-60 ਰੁਪਈਆਂ ਪਿੱਛੇ। ਉੱਥੇ ਆਪਣੇ ਕਿਸਾਨ ਭਾਈਚਾਰਾ ਕਿੱਥੇ ਗਿਆ? ਉੱਥੇ ਮੁਰਦਾਬਾਦ ਕਿੱਥੇ ਗਈ? ਇਹ ਹੁਣ ਮੈਂ ਗੱਲਾਂ ਤਾਂ ਨਹੀਂ ਕਰ ਰਿਹਾ ਕਿ Hans ਰਾਜ ਹੰਸ ਕਿਤੇ ਐਸਸੀ ਭਾਈਚਾਰੇ ਦਾ ਤੇ ਮੈਂ ਵੀ ਐਸਸੀ ਭਾਈਚਾਰੇ ਦਾ, ਮੈਂ ਤਾਂ ਕਹਿ ਰਿਹਾ। ਨਹੀਂ, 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 ਨਹੀਂ। ਕਹਿੰਦਾ ਲੱਖਾਂ ਇੱਥੇ ਆਏ ਸਿਕੰਦਰ ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਜਿਹੜਾ ਕਹਿ ਲੋ Hans ਰਾਜ ਹੰਸ ਆ, ਐਸਸੀ ਭਾਈਚਾਰੇ ਦਾ ਜ਼ਰੂਰ ਆ। ਇਹਨੇ ਫਿਲਮਾਂ, ਜਿਹੜਾ ਕਹਿ ਲੋ ਗਾਇਕੀ ਦਾ ਪੈਸਾ ਇਕੱਠਾ ਕੀਤਾ। ਅੱਜ ਮੁੰਡੇ ਗਾਇਕ ਆ, ਅੱਜ ਆਪ MP ਆ। ਇਹਨੇ ਐਸਸੀ ਭਾਈਚਾਰੇ ਦਾ ਸਵਾਰਿਆ ਕੁਛ ਨਹੀਂਗਾ ਔਰ ਨਾ ਹੀ ਮੈਂ ਕੋਈ ਉਹਦਾ ਪੱਖ ਲੈ ਰਿਹਾ। ਮੈਂ ਤਾਂ ਇੰਨੀ ਗੱਲ ਕਹਿ ਰਿਹਾ ਕਿ ਜੇ ਵਿਰੋਧ ਕਰਨਾ ਤਾਂ ਫਿਰ ਸਾਰੀਆਂ ਸੀਟਾਂ ਤੇ ਕਰੋ, ਨਾ ਕਿ ਇਕੱਲਾ ਇੱਥੇ ਹੀ ਕਰੋ ਕਿ Hans ਰਾਜ ਹੰਸ ਅੱਗੋਂ ਹੱਸ ਕੇ ਵਿਖਾ ਦਿੰਦਾ। ਇਹ ਭਲਿਓ ਮਾਨਸੋ, ਯਾਦ ਰੱਖ ਲਓ ਕਿ ਇਹ ਭਾਈਚਾਰਾ ਪਾੜਨ ਵਾਲੀ ਗੱਲ ਹੋ ਰਹੀ ਆ। ਜੇ ਤਾਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵੀ ਵਿਰੋਧ ਕਰੋ ਤਾਂ ਆਪਾਂ ਤੁਹਾਡੇ ਨਾਲ ਆ। ਜਦੋਂ ਤੁਸੀਂ ਉਹਨਾਂ ਦਾ ਵਿਰੋਧ ਕਰੋਗੇ, ਸਾਰਿਆਂ ਨੂੰ ਹੋ ਜੂ ਭਾਈ ਇਹ 13 ਸੀਟਾਂ ਤੇ ਵਿਰੋਧ ਕਰੀ ਜਾਂਦੇ ਉਹਨਾਂ ਦਾ, ਤੇ ਇਹਨਾਂ ਦਾ Hans ਰਾਜ ਹੰਸ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਉਹਨਾਂ ਕੋਲ ਉਹਨਾਂ ਨੇ ਤਾਂ ਅਗਲਿਆਂ ਨੇ ਇਹ ਕਹਿ ਦੇਣਾ, ਮੈਂ ਗਰੀਬ ਘਰ ਦਾ, ਮੇਰਾ ਵਿਰੋਧ ਕਰ ਰਹੇ ਆ। ਇਹ ਗੱਲ ਸਾਰਾ ਪੰਜਾਬ ਹੀ ਕਹੀ ਜਾਂਦਾ ਤੇ ਬੜੇ ਲੋਕ ਵੀ ਕਹਿ ਰਹੇ ਆ।
ਮੈਂ ਇੱਥੇ ਫਿਰ ਤੋਂ ਕਹਿ ਰਿਹਾ, ਅਸੀਂ ਪੰਜਾਬ ਨਾਲ ਆ, ਪੰਜਾਬ ਦੇ ਗਰੀਬ ਵਰਗ ਨਾਲ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਨਰਲ ਆ, ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ। ਕਿ ਮੈਂ ਫਿਰ ਤੋਂ ਕਹਿ ਰਿਹਾ, ਮੈਂ ਕਿਸੇ ਧਰਮ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਜਾਤ ਦੀ ਗੱਲ ਨਹੀਂ ਕਰਦਾ, ਮੈਂ ਗਰੀਬ ਵਿਅਕਤੀ ਦੀ ਗੱਲ ਕਰਦਾ। ਜਿਹੜਾ ਜ਼ੋਰ ਅਸੀਂ ਅੱਜ ਉਹਨਾਂ ਦੀ ਮੁਰਦਾਬਾਦ ਕਰਨ ਤੇ ਲਾ ਰਹੇ ਹਾਂ, ਤੇ ਤੁਸੀਂ ਕਿਸਾਨ ਯੂਨੀਅਨ ਵੱਲੋਂ ਉੱਥੇ ਕੋਈ ਮਜ਼ਦੂਰਾਂ ਦਾ ਪੁੱਤ ਖੜ੍ਹਾ ਕਰ ਦਿਓ, ਕੱਲ੍ਹ ਨੂੰ ਉੱਥੇ ਕਿਸਾਨ ਤੇ ਮਜ਼ਦੂਰਾਂ ਦੀ ਗੱਲ ਕਰ ਲੂਗਾ। ਜਿਹੜਾ ਤੁਸੀਂ ਜ਼ੋਰ ਉਹਨਾਂ ਤੇ ਲਾ ਰਹੇ ਆ, ਉਹ ਜ਼ੋਰ ਆਪਣਿਆਂ ਤੇ ਲਾਓ। ਆਹ ਜਿਹੜੀਆਂ ਪੰਜਾਬ ਦੀਆਂ 13 ਸੀਟਾਂ, ਇਹ ਤਾਂ ਇੱਕ ਨਾ ਮੈਂ ਤੁਹਾਨੂੰ ਦੰਦਾਂ ਦੀ ਵੀ ਹਲੇ ਲੋੜ ਹੁੰਦੀ ਆ, ਕੀ ਦੱਸਾਂ, ਜਿਵੇਂ ਕੰਘੇ ਚ ਵਾਹਿਆਂ ਵਾਲ ਨਹੀਂ ਆ ਜਾਂਦੇ, ਦਾੜ੍ਹੀ ਚ ਵਾਹਿਆਂ ਵਾਲ ਨਹੀਂ ਆ ਜਾਂਦੇ, ਤੇ ਉਹ ਆਪਾਂ ਕੱਢ ਕੇ ਸਿੱਟ ਦਿੰਨੇ ਆ। ਉਹ ਭਰਾਵੋ, ਪੰਜਾਬ ਦੀਆਂ 13 ਸੀਟਾਂ ਤਾਂ ਕੰਘੇ ਚ ਆਉਣ ਵਾਲੇ ਵਾਲ ਆ, ਚਾਹੇ ਉਹ ਦਾੜ੍ਹੀ ਦੇ ਹੋਣ ਤੇ ਚਾਹੇ ਉਹ ਸਿਰ ਦੇ ਹੋਣ। ਮਾਫੀ ਚਾਹੁੰਨਾ, ਇਹ ਗੱਲ ਮੇਰਾ ਵੀਰ ਕਿਸੇ ਵੀ ਧਰਮ ਦੇ ਨਾਲ ਨਾ ਜੋੜ ਲਓ, ਜਿਹਨੇ ਵਾਲਾਂ ਨੂੰ ਐਂ ਕਿਹਾ। ਜਿਵੇਂ ਵਾਲ ਆਉਂਦੇ ਆ ਕੰਘੇ ਚ ਐਂ ਕਰਕੇ ਸਿੱਟ ਦਿੰਨੇ ਆ। ਅੱਜ ਕੱਲ੍ਹ ਤਾਂ ਨਵਾਂ, ਅੱਜ ਕੱਲ੍ਹ ਦਾ ਵਾਲ ਲੈਣ ਵਾਲੇ ਹੁੰਦੇ, ਉਹਨਾਂ ਨੂੰ ਵੇਚ ਦਿੰਨੇ ਆਪਾਂ। ਪਰ ਇਹਨਾਂ ਦਾ ਕਈ ਲੋਕ ਆ ਜਿਹੜੇ ਵਾਲਾਂ ਦਾ ਸ਼ਿਸ਼ਕਾਰ ਕਰਦੇ ਆ, ਉਹਨੂੰ ਅੱਗ ਦੇ ਵਿੱਚ ਸਾੜਦੇ ਆ। ਉਸੇ ਤਰ੍ਹਾਂ 13 ਐਮਪੀ, ਲਗਭਗ 500 ਦੇ ਨੇੜ, 550 ਦੇ ਨੇੜ ਤੇੜ ਐਮਪੀ ਬਣਦੇ ਆ ਲੋਕ ਸਭਾ ਦੇ। ਉਹਦੇ ਵਿੱਚੋਂ ਸਾਡੇ 13 ਐਮਪੀ ਆ, ਤੇ ਜੇ 13 ਐਮਪੀ ਲੋਕ ਸਭਾ ਤੋਂ ਬਾਹਰ ਆ ਕੇ ਖੜ੍ਹ ਜਾਣ, ਪੰਜਾਬ ਦੀ ਗੱਲ ਕਰ ਲੈਣ, ਤਾਂ ਭਾਈ ਯਾਦ ਰੱਖ ਲਓ ਗੱਲ, ਇਹ ਐਂ ਕਰਕੇ ਨਾ ਸਰਕਾਰ ਦਾ ਵਾਲ ਤੱਕ ਨਹੀਂ ਪੱਟ ਸਕਦੇ ਦਾੜ੍ਹੀ ਦਾ। ਕਿਉਂ ਨਹੀਂ ਪੱਟ ਸਕਦੇ? ਸਿਰਫ ਤੇ ਸਿਰਫ 13 ਐਮਪੀ ਆ। ਸਾਡੇ ਕਿਸਾਨ ਯੂਨੀਅਨਾਂ ਨੂੰ ਬੇਨਤੀ ਆ, ਆਪਣੇ ਪਾਰਟੀਆਂ ਦੇ ਪ੍ਰਧਾਨਾਂ ਨੂੰ ਬੇਨਤੀ ਆ ਜਿਹੜੇ ਪੰਜਾਬ ਦੇ ਆ, ਰਾਜਸਥਾਨ ਚੋਂ 30 ਐਮਪੀ ਮੰਗੋ, ਹਰਿਆਣੇ ਚੋਂ 30 ਐਮਪੀ ਮੰਗੋ, ਹਿਮਾਚਲ ਚੋਂ 30 ਐਮਪੀ ਮੰਗੋ। ਜੇ ਕਿਤੇ 100, 150 ਆਪਣਾ ਐਮਪੀ ਹੋਵੇ ਪੰਜਾਬ ਦਾ ਤੇ ਲੋਕ ਸਭਾ ਚੋਂ ਬਾਹਰ ਆ ਜੇ, ਸਰਕਾਰ ਟੁੱਟਣ ਦਾ ਡਰ ਤਾਂ ਹੋਵੇ, ਫਿਰ ਪੰਜਾਬ ਦੇ ਮਸਲੇ ਹੱਲ ਹੋਣੇ ਆ। 13 ਐਮਪੀਆਂ ਨਾਲ ਕੁਛ ਨਹੀਂ ਹੱਲ ਹੋਣੇ, ਯਾਦ ਰੱਖ ਲਓ। ਲੱਖਾਂ ਇੱਥੇ ਆਏ ਸਿਕੰਦਰ, ਵੇ ਸਿਕੰਦਰਾ ਤੂੰ ਵੀ ਰੁੜ੍ਹ ਜਾਣਾ। ਮੈਂ ਫਿਰ ਤੋਂ ਕਹਿ ਰਿਹਾ, ਮੇਰਾ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਭਾਈਚਾਰਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਹੋਰ ਸਾਡਾ ਕੋਈ ਵੀ ਰੇਹੜੀਆਂ ਵਾਲਾ, ਮੈਂ ਸਾਰਿਆਂ ਦੀ ਗੱਲ ਕਰਦਾ। ਅਗਲਾ ਕਹਿੰਦਾ ਗਰੀਬਾਂ ਦੀ, ਉਹ ਭਰਾਵੋ ਗਰੀਬ ਹੁਣ ਜੇ ਆਪਾਂ ਇਹ ਕਹੀਏ ਵੀ ਐਸਸੀ ਨਹੀਂ ਯਾਰ, ਐਸਸੀਆਂ 'ਚ ਅਮੀਰ ਵੀ ਬੈਠੇ ਆ। ਜੇ ਆਪਾਂ ਬੀਸੀਆਂ ਦੀ ਗੱਲ ਕਰੀਏ, ਉਹਨਾਂ 'ਚ ਅਮੀਰ ਵੀ ਬੈਠੇ ਆ ਤੇ ਗਰੀਬ ਵੀ ਬੈਠੇ ਆ। ਜਰਨਲਾਂ 'ਚੋਂ ਗੱਲ ਕਰੀਏ, ਕਈਆਂ ਕੋਲ ਰਹਿਣ ਨੂੰ ਥਾਂ ਹੈ ਨਹੀਂ। ਮੈਂ ਗਰੀਬਾਂ ਦੀ ਗੱਲ ਕਰਦਾ ਔਰ ਨਾ ਹੀ ਮੈਂ ਜਾਤ ਪਾਤ ਨੂੰ ਲੈ ਕੇ ਚੱਲਿਆ ਔਰ ਨਾ ਹੀ ਮੈਂ ਲੈ ਕੇ ਚੱਲਣਾ ਚਾਹੁੰਦਾ, ਕਿਉਂਕਿ ਮੈਂ ਉਸ ਪਰਮਾਤਮਾ ਦਾ ਭੇਜਿਆ ਹੋਇਆ ਵਿਅਕਤੀ ਹਾਂ। ਸਾਰੇ ਹੀ ਪਰਮਾਤਮਾ ਦੇ ਭੇਜੇ ਹੋਏ ਆ।
ਕਿਤੇ ਨੇ ਕੋਈ ਲਾਇਸੈਂਸ ਨਹੀਂ ਲਿਆ ਕਿ ਮੈਨੂੰ ਫਲਾਨਿਆਂ ਦੇ ਘਰੇ ਜਨਮ ਦੇ ਦੇ। ਕਿਸੇ ਨੇ ਕੋਈ ਸਰਟੀਫਿਕੇਟ ਨਹੀਂ ਦਿੱਤਾ ਰੱਬ ਨੂੰ, ਕੋਈ ਐਪਲੀਕੇਸ਼ਨ ਨਹੀਂ ਦਿੱਤੀ ਸੇਵਾ ਵਿਖੇ। ਰੱਬ ਜੀ, ਆਪ ਜੀ ਦਾ ਬਣਾਇਆ ਹੋਇਆ ਇਨਸਾਨ, ਬੇਨਤੀ ਹੈ ਕਿ ਮੇਰਾ ਨਾਮ ਵਿਸ਼ਵਦੀਪ ਸਿੰਘ ਤੇ ਮੈਨੂੰ ਮਜ਼੍ਹਬੀ ਸਿੱਖਾਂ ਘਰੇ ਜਨਮ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹੋਊਂਗਾ। ਸਰਦਾਰ ਗੁਰਪ੍ਰੀਤ ਸਿੰਘ ਮੇਰੇ ਪਿਤਾ ਦਾ ਨਾਮ ਹੋਵੇ ਤੇ ਮਾਤਾ ਬਲਜਿੰਦਰ ਕੌਰ ਮੇਰੀ ਮਾਂ ਦਾ ਨਾਮ ਹੋਵੇ, ਦਾਦਾ ਜੀ ਦਾ ਨਾਮ ਹਰਨੇਕ ਸਿੰਘ ਹੋਵੇ, ਦਾਦੀ ਜੀ ਦਾ ਨਾਮ ਸਰਜੀਤ ਕੌਰ ਹੋਵੇ, ਆਹ ਮੇਰਾ ਪਿੰਡ ਹੋਵੇ, ਆਹ ਮੇਰਾ ਮਹੱਲਾ ਹੋਵੇ ਤੇ ਮੈਂ ਗਰੀਬ ਘਰੇ ਜਨਮ ਲਵਾਂ ਤੇ ਮੈਂ ਲੋਕਾਂ ਦੀ ਗੱਲ ਕਰਾਂ ਜਿਹੜੇ ਹਸਪੀਟਲਾਂ ਦੇ ਵਿੱਚ ਜਾ ਕੇ ਲੋਕ ਬਿਨਾਂ ਇਲਾਜ ਤੋਂ ਮਰਦੇ ਆ, ਜਿਹੜੇ ਲੋਕ ਥਾਣੇ ਕਚਹਿਰੀਆਂ 'ਚ ਜਾ ਕੇ ਬਿਨਾਂ ਸਿਫਾਰਸ਼ ਜਿਨ੍ਹਾਂ ਕੋਲ ਨਹੀਂ ਹੁੰਦੀ ਉਹਨਾਂ ਤੇ ਦਾਬੇ ਵੱਜਦੇ ਆ, ਮੈਂ ਉਹਨਾਂ ਦੀ ਗੱਲ ਕਰਨੀ ਚਾਹੁੰਦਾ। ਆਪ ਜੀ ਦਾ ਵਿਸ਼ਵਦੀਪ ਬਣਾਇਆ ਹੋਇਆ ਤੇ ਦੁਨੀਆ ਤੇ ਭੇਜਣ ਦੀ ਕਿਰਪਾਲਤਾ ਕਰੋ। ਇਹ ਕਿਸੇ ਨੇ ਐਪਲੀਕੇਸ਼ਨ ਨਹੀਂ ਦਿੱਤੀ, ਯਾਦ ਰੱਖ ਲਓ ਗੱਲ। ਨਾ ਮੈਂ ਜਾਤ ਪਾਤ ਨੂੰ ਲੈ ਕੇ ਚੱਲਣਾ ਚਾਹੁੰਦਾ ਤੇ ਨਾ ਭਾਈ ਤੁਸੀਂ ਲੈ ਕੇ ਚੱਲੋ। ਜੇ ਤੁਸੀਂ ਐਂ ਕਰਦੇ ਰਹੇ, ਫਰੀਦਕੋਟ ਚੋਂ Hans ਰਾਜ ਉਂਝ ਜਿੱਤੇ ਜਾਂ ਨਾ ਜਿੱਤੇ, ਪਰ ਤੁਹਾਡੀਆਂ ਇਹਨਾਂ ਗੱਲਾਂ ਨਾਲ ਜ਼ਰੂਰ ਜਿੱਤ ਜਾਣਾ, ਕਿਉਂਕਿ ਲੋਕਾਂ ਨੇ ਕਹਿਣਾ ਯਾਰ ਸਾਡਾ ਐਸਸੀ ਭਾਈਚਾਰਾ, ਉਹਨਾਂ ਨੇ ਦੇ ਤੇਰੇ ਦੀ ਵੋਟ, ਦੇ ਤੇਰੇ ਦੀ ਵੋਟ ਪਾ ਦੇਣੀ ਆ। ਹਾਲਾਂਕਿ ਐਸਸੀ ਭਾਈਚਾਰੇ ਦਾ ਇਹਦੇ ਨਾਲ ਫਾਇਦਾ ਨਹੀਂ ਹੋਣ ਲੱਗਿਆ। ਸਾਰੀਆਂ ਪਾਰਟੀਆਂ ਦੇ ਵਿੱਚ ਐਸਸੀ ਸੀਟਾਂ ਹੁੰਦੀਆਂ, ਜਿੰਨੀਆਂ ਐਸਸੀ ਸੀਟਾਂ ਵਿਧਾਨ ਸਭਾ 'ਚ ਆ ਔਰ ਲੋਕ ਸਭਾ 'ਚ ਆ, ਰਾਜ ਸਭਾ 'ਚ ਵੀ ਮੈਨੂੰ ਇਹ ਮੈਂ ਕਿਉਂਕਿ ਉਹ ਤੇ ਉਹ ਕੀਤਾ ਨਹੀਂ, ਆਪਾਂ ਲੋਕ ਸਭਾ ਤੇ ਵਿਧਾਨ ਸਭਾ ਵੱਲ ਧਿਆਨ ਦੇਈਦਾ। ਹੁਣ ਜਿਹੜੀ ਲੋਕ ਸਭਾ ਤੇ ਵਿਧਾਨ ਸਭਾ ਵੱਲ ਐਸਸੀ ਸੀਟਾਂ ਰਾਜ ਸਭਾ ਵਿੱਚ ਵੀ ਹੋਣਗੀਆਂ। ਹੁਣ ਕੀ ਉਹਨਾਂ ਨੇ ਜਾ ਕੇ ਐਸਸੀ ਭਾਈਚਾਰੇ ਵਾਸਤੇ ਸਕੂਲ ਚੰਗੇ ਕਰਾਤੇ, ਹਸਪੀਟਲ ਚੰਗੇ ਕਰਾਤੇ? ਆਏ ਵਾਰ ਪੰਜਾਬ ਦਾ ਮੁੱਖ ਮੰਤਰੀ ਜੱਟ ਸਿੱਖ ਬਣਦਾ ਰਿਹਾ। ਕੀ ਜੱਟ ਸਿੱਖ ਜਿਹੜਾ ਵਿਚਾਰਾ, ਜਿਹੜਾ ਜ਼ਿਮੀਂਦਾਰ ਛੋਟਾ, ਕੀ ਉਹ ਆਤਮ ਹੱਤਿਆ ਕਰਨੋਂ ਬੰਦ ਹੋ ਗਿਆ? ਕੀ ਜ਼ਿਮੀਂਦਾਰ ਦੇ ਧਰਨੇ ਲੱਗਣੇ ਬੰਦ ਹੋ ਗਏ? ਕਈ ਹਿੰਦੂ ਪਰਿਵਾਰਾਂ ਚੋਂ ਸਰਕਾਰਾਂ ਬਣ ਚੁੱਕੀਆਂ, ਕੀ ਹਿੰਦੂ ਪਰਿਵਾਰਾਂ ਨੇ ਜਿਹੜੇ ਗਰੀਬ ਹਿੰਦੂ ਉਹਨਾਂ ਦੀ ਗੱਲ ਕੀਤੀ? ਮੈਨੂੰ ਤੁਸੀਂ ਦੱਸ ਦਿਓ ਜੇ ਗੱਲ ਹੋਈ ਤਾਂ। ਇਸ ਕਰਕੇ ਭਾਈ ਸਾਹਿਬ, ਮੈਂ ਜਾਤ ਪਾਤ ਤੇ ਗੱਲ ਨਹੀਂ ਕਰਦਾ, ਗੱਲ ਸਮਝਣ ਦੀ ਕੋਸ਼ਿਸ਼ ਕਰੋ। ਵਿਰੋਧ ਕਰਨਾ ਤਾਂ ਸਾਰਿਆਂ ਦਾ ਕਰੋ, ਅਗਲੇ ਦੇ ਮਨ 'ਚ ਇਹ ਨਾ ਜਾਵੇ ਵੀ ਇਹ ਇਕੱਲਾ ਵਿਰੋਧ Hans ਰਾਜ ਦਾ ਹੋ ਰਿਹਾ। ਤੇ Hans ਰਾਜ ਜੀ, ਇਹ ਮੈਂ ਕੋਈ ਤੁਹਾਡੀ ਸਪੋਰਟ ਨਹੀਂ ਕੀਤੀ, ਯਾਦ ਰੱਖੋ ਗੱਲ। ਔਰ ਮੈਂ ਇੱਥੇ ਵੱਜਦੇ ਵੱਜ ਕਹਿ ਰਿਹਾ ਕਿ ਤੁਸੀਂ ਐਮਪੀ ਬਣ ਕੇ ਫਿਰ ਉਹੀ ਕਹਿ ਦੇਣਾ ਕਿ ਫਕੀਰਾਂ ਦੀ ਮੌਜ ਆ। ਗੱਲ ਇਹ ਆ ਕਿ ਕਲਾਕਾਰ ਜਿੰਨਾ ਚਿਰ ਲੋਕ ਸਭਾ 'ਚ ਜਾਣਗੇ, ਤੁਹਾਡੇ ਵਰਗੇ ਉੱਥੇ ਸਿਰਫ ਸ਼ੇਅਰੋ ਸ਼ਾਇਰੀ ਤਾਂ ਕਰ ਸਕਦੇ ਆ, ਜਿਹੜੇ ਹੋਰ ਪਾਰਟੀਆਂ ਦੇ ਆ ਕਮੇਡੀ ਤਾਂ ਕਰ ਸਕਦੇ ਆ, ਕੋਈ ਗਾਣੇ ਤਾਂ ਗਾ ਸਕਦੇ ਆ। ਤੇਰੀ ਹਿੱਕ 'ਚ ਗੋਡਾ ਨਾ ਗੱਡਿਆ ਤੇ ਤੂੰ ਕੀ ਜਾਣੇਗਾ। ਗਾਣੇ ਗਾਇਆਂ ਨਾਲ ਜੇਕਰ ਲੋਕ ਸਭਾ ਤੁਸੀਂ ਉਹਨਾਂ ਦੀ ਉੱਥੇ ਵਿਧਾਨ ਸਭਾ ਤੇ ਲੋਕ ਸਭਾ ਵਿੱਚ ਜਿੰਨਾ ਚਿਰ ਬਾਬਾ ਸਾਹਿਬ ਅੰਬੇਦਕਰ ਵਰਗਿਆਂ ਦੀ ਕੋਈ ਸੋਚ ਵਾਲੇ ਵਿਅਕਤੀ ਨਹੀਂ ਜਾਂਦੇ, ਜੋਤੀਬਾ ਫੂਲੇ ਜੀ ਵਰਗੇ ਸੋਚ ਵਾਲੇ ਨਹੀਂ ਜਾਂਦੇ, ਜਿਹੜੇ ਸਿੱਖਿਆ ਨੂੰ ਅੱਗੇ ਲਿਆਉਣਾ ਚਾਹੁੰਦੇ ਸੀ, ਔਰ ਜਿੰਨਾ ਚਿਰ ਉੱਥੇ ਕਹਿ ਲਓ, ਮੈਂ ਕਹੂੰਗਾ ਜਿਹੜੇ ਆਪਣੇ ਸ਼ਹੀਦ ਹੋਏ ਆ, ਦੇਸ਼ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਸੀ, ਉਹਨਾਂ ਦੀ ਸੋਚ ਵਰਗੇ ਵਿਅਕਤੀ ਨਹੀਂ ਜਾਂਦੇ, ਓਨਾ ਚਿਰ ਪੰਜਾਬ ਦੇਸ਼ ਦਾ ਭਲਾ ਨਹੀਂ ਹੋ ਸਕਦਾ। ਕਲਾਕਾਰ ਨੂੰ ਕਲਾਕਾਰੀ ਕਰਨੀ ਚਾਹੀਦੀ ਆ। ਜਿਸ ਤਰ੍ਹਾਂ ਕਲਾਕਾਰ ਨੂੰ ਪਤਾ ਹੁੰਦਾ ਵੀ ਆਹ ਭੈਰਵ ਰਾਗ ਆ, ਤੇ ਜਿਵੇਂ ਆ ਹੀਰ ਭੈਰਵੀ ਆ, ਨਾ ਨਾ ਨਾ, ਜਿਵੇਂ ਉਹਨੂੰ ਪਤਾ ਸ਼ਿਵਰੰਜਨੀ ਰਾਗ ਆ, ਨਾ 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 ਨਾ, ਬੋਲ ਮਿੱਟੀ ਦਿਆ, ਹੋ ਬੋਲ ਫਰੀਦਕੋਟ ਦਿਆ Hans ਰਾਜਾ ਵੇ, ਤੈਨੂੰ ਲੋਕ ਪਏ ਆਵਾਜ਼ਾਂ ਮਾਰਦੇ ਵੇ, ਕਿਉਂ ਅੱਗੇ ਅੱਗੇ ਤੂੰ ਦੌੜਿਆ ਹੋ ਹਾਏ। ਉੱਥੇ ਤੁਹਾਨੂੰ ਜਿਵੇਂ ਕਹਿ ਤਾ ਤਿੰਨ ਸਪਤਕਾਂ ਆ ਗਈਆਂ ਹਾਰਮੋਨੀਅਮ ਦੇ ਵਿੱਚ, ਤੁਹਾਨੂੰ ਹਾਰਮੋਨੀਅਮ ਬਾਰੇ ਪਤਾ ਹੋ ਸਕਦਾ, ਪਰ ਲੋਕਾਂ ਦੇ ਵਿੱਚ ਜਿਹੜਾ ਪਿਆ ਹੋਇਆ ਦਰਦ, ਲੋਕ ਜਿਹੜੇ ਹਸਪੀਟਲਾਂ 'ਚ ਮਰ ਰਹੇ, ਤੁਹਾਨੂੰ ਉਹਨਾਂ ਬਾਰੇ ਨਹੀਂ ਪਤਾ। Hans ਰਾਜ ਜੀ, ਤੁਹਾਡੀ ਕੋਈ ਮੈਂ ਸਪੋਰਟ ਨਹੀਂ ਕੀਤੀ, ਯਾਦ ਰੱਖੋ। ਮੈਂ ਤਾਂ ਇਹ ਕਹਿ ਰਿਹਾ ਕਿ ਜੇ ਲੋਕ ਕੋਈ ਇਹ ਕਹਿੰਦੇ ਆ ਕਿ ਐਸਸੀ ਬੰਦਾ ਐਸਸੀ ਵੋਟ ਪਾਊਗਾ, ਬਥੇਰੇ ਐਸਸੀ ਐਮਐਲਏ ਬਣੇ ਬੈਠੇ ਆ ਤੇ ਤੁਹਾਡੇ ਇਹਨਾਂ ਨੇ ਬੇੜੀਆਂ 'ਚ ਵੱਟੇ ਪਾਤੇ। ਜੇ ਕੋਈ ਜੱਟ ਕਵੇ ਕਿ ਇਹ ਸਾਡਾ ਜੱਟ ਭਾਈ ਆ, ਅਸੀਂ ਜੱਟ ਭਾਈ ਨੂੰ ਵੋਟ ਪਾਉਣੀ ਆ, ਤੇ ਬਥੇਰੇ ਜੱਟ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਕੁੰਡੀਆਂ ਦੇ ਸਿੰਗ ਤੁਹਾਡੇ ਹੀ ਪੜਾਏ ਆ ਕੇਂਦਰ ਦੇ ਨਾਲ। ਜਾਤ ਪਾਤ ਵੇਖ ਕੇ ਵੋਟਾਂ ਨਾ ਪਾਓ ਜੇ, ਬੰਦੇ ਦਾ ਕਿਰਦਾਰ ਵੇਖ ਕੇ ਵੋਟਾਂ ਪਾਓ ਜੇ। ਅੱਗੋਂ ਕਲਾਕਾਰ ਤੇ ਕਮੇਡੀਅਨ ਵੇਖ ਕੇ ਵੋਟਾਂ ਨਾ ਪਾਓ ਜੇ, ਬੰਦਾ ਵੇਖ ਕੇ ਵੋਟਾਂ ਪਾਓ ਜੇ। ਕਿਉਂਕਿ ਲੋਕ ਸਭਾ ਦੇ ਵਿੱਚ ਅੱਜ ਤੱਕ 70-75 ਸਾਲ ਹੋ ਗਏ, ਤੁਹਾਡੇ ਬੱਚੇ ਸਿਹਤ ਸਿੱਖਿਆ ਤੋਂ ਮਰਦੇ ਕਿਉਂ ਆ ਰਹੇ ਆ? ਤਾਂ ਮਰਦੇ ਆ ਰਹੇ ਆ, ਤੁਸੀਂ ਕੈਂਡੀਡੇਟ ਹੀ ਚੱਜ ਦੇ ਨਹੀਂ ਚੁਣੇ। ਉਹ ਆਲੂਆਂ ਦੀ ਸਬਜ਼ੀ 10 ਰੁਪਏ ਖਰੀਦਣ ਵਾਲੇ, ਉਹ ਆਲੂ ਨੂੰ ਆਪਾਂ 20 ਵਾਰੀ ਤਰਾਸ਼ਦੇ ਆ ਨਿਗਾਹ ਦੇ ਨਾਲ, ਕਿਤੇ ਕਿਤੋਂ ਗਲਿਆ ਤਾਂ ਨਹੀਂ। ਦਾਗ ਹੋਵੇ ਪਪੀਤੇ ਤੇ, ਉਹ ਭਰਾਵੋ ਪਪੀਤਾ ਨਹੀਂ ਲੈਂਦੇ, ਦਾਗ ਹੋਵੇ ਅਨਾਰ ਤੇ ਆਪਾਂ ਅਨਾਰ ਨਹੀਂ ਲੈਂਦੇ। ਤੇ ਤੁਹਾਡੇ ਆਹ ਜਿਹੜੇ ਚੁਣੇ ਹੋਏ ਆ ਤੇ ਪਤਾ ਨਹੀਂ ਕਿੰਨੇ ਕੁ ਦਾਗ ਲੱਗੇ ਹੁੰਦੇ ਆ, ਉਹਨਾਂ ਨੂੰ ਤੁਸੀਂ ਬਹਿ ਬਹਿ ਕੇ ਜਿਹੜੇ ਕਹਿ ਲਓ ਬਦਾਮ ਖਵਾਉਂਦੇ ਆ, ਤੇ ਬਾਅਦ ਦੇ ਵਿੱਚ ਤੁਹਾਡੇ ਅੱਗੇ ਕੀ ਪੈਣਾ। ਬਾਕੀ ਭਾਈ ਮੇਰੀਆਂ ਗੱਲਾਂ ਸਿੱਧੀਆਂ ਸਾਵੀਆਂ, ਫਿਰੋਜ਼ਪੁਰ ਤੋਂ ਐਮਪੀ ਦੀ ਚੋਣ ਲੜ ਰਹੇ ਆ।
ਦੋ ਗੱਡੀਆਂ ਤਿਆਰ ਹੋ ਗਈਆਂ। ਹੁਣ ਸੱਜਣ ਛੇ ਘਰ, ਚਾਹੇ ਕੋਈ ਐਸਸੀ ਆ, ਬੀਸੀ ਆ, ਜਨਰਲ ਆ, ਚਾਹੇ ਸਾਡੇ ਕੋਈ ਸੱਜਣ ਬਾਹਰ ਦੇ ਆ, ਉਹ ਬਾਹਰ ਬੈਠੇ ਸਾਡੀ ਮਦਦ ਜ਼ਰੂਰ ਕਰਨ। ਤਗੜਿਆਂ ਦੀਆਂ ਬਹੁਤਾ ਬਾਹਾਂ ਫੜ ਲੈਂਦੇ ਆ। ਕੋਈ ਸੱਜਣ ਸੀਗੇ, ਮੈਂ ਨਾਮ ਇੱਥੇ ਲਵਾਂਗਾ, ਇੱਕ ਦਾ ਨਾਂ ਸੀ ਦੀਪ ਸਿੰਘ, ਦੀਪ ਸੀ, ਇੱਕ ਦਾ ਨਾਂ ਵੀਰ ਦਾ ਗਗਨ ਸੀ, ਇੱਕ ਦਾ ਨਾਂ ਇਨਸਾਨ ਸਿੰਘ ਸੀ। ਇਨਸਾਨ ਸਿੰਘ ਨੇ ਫੋਨ ਕਰਾਇਆ ਕਿ ਯਾਰ ਤੂੰ ਸਾਡਾ ਨਾਂ ਲੈ, ਅਸੀਂ ਮਦਦ ਕਰਾਂਗੇ। ਯਾਰ ਤੁਸੀਂ ਕਮ ਸੇ ਕਮ ਗਰੀਬ ਬੰਦੇ ਨਾਲ ਮਜ਼ਾਕ ਤਾਂ ਨਾ ਕਰੋ। ਮੇਰੇ ਨਾਲ ਮਜ਼ਾਕ ਬਹੁਤ ਕਰਤੇ। ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ। ਕਿਸੇ ਨੇ ਮਦਦ ਨਹੀਂ ਕਰਨੀ ਨਾ ਕਰੇ, ਪਰ ਮੇਰੇ ਨਾਲ ਮਜ਼ਾਕ ਨਾ ਕਰੋ, ਕੋਈ ਗੱਲ ਨਹੀਂ। ਹੁਣ ਮੈਂ ਪੰਜਾਬ ਦੇ ਲੋਕੋ ਤੁਹਾਨੂੰ ਬੇਨਤੀ ਕਰਦਾ, ਪੋਸਟਰ ਛਪਾਉਣੇ ਆ, ਫਿਰੋਜ਼ਪੁਰ ਵਾਲੇ ਧਿਆਨ ਦੇ ਦੇਣ ਤੇ ਆਹੀ ਮੇਰੀਆਂ ਗੱਲਾਂ ਹੋਣਗੀਆਂ ਜਿਹੜੀਆਂ ਮੈਂ ਦੱਸ ਰਿਹਾ, ਹਾਲੇ ਹੋਰ ਤਰ੍ਹਾਂ ਦੀਆਂ ਗੱਲਾਂ ਯਾਦ ਰੱਖੋ, ਜਿਹਦੇ ਨਾਲ ਫਿਰੋਜ਼ਪੁਰ ਵਾਲੇ ਮੈਂ ਜਗਾਉਣੇ ਆ। ਵੋਟਾਂ ਨਹੀਂ ਮੰਗਣੀਆਂ, ਵੋਟ ਬਾਅਦ ਚ ਕਹੂੰਗਾ, ਦਿਲ ਕਰੇ ਤਾਂ ਪਾ ਦਿਓ ਜੇ, ਨਹੀਂ ਤਾਂ ਮੇਰੇ ਵੱਲੋਂ ਕਿਸੇ ਕਾਲੇ ਚੋਰ ਨੂੰ ਪਾ ਦਿਓ ਜੇ, ਕਿਉਂਕਿ ਮੈਂ ਵੋਟ ਨਹੀਂ ਮੰਗਣੀ। ਵੋਟ ਤੁਹਾਡੇ ਤੋਂ ਮੰਗ ਮੰਗ ਕੇ ਤੁਹਾਡਾ ਲੋਕਾਂ ਨੇ ਜੀ ਅਕਾਤਾ। ਔਰ ਨਾਲੇ ਮੈਂ ਇਕੱਲਾ ਜਿੱਤ ਕੇ ਉੱਥੇ ਕਰ ਵੀ ਕੁਛ ਨਹੀਂ ਸਕਦਾ। ਕਾਸ਼ ਕਿਤੇ 150 ਐਮਪੀ ਹੁੰਦਾ ਪੰਜਾਬ ਦਾ ਤੇ ਕਿਤੇ 150 ਐਮਪੀ ਕਿਤੇ ਸਾਡੇ ਨਾਲ ਹੱਥ ਮਿਲਾ ਕੇ ਚੱਲਦਾ। ਤੇ ਪੰਜਾਬ ਨੂੰ ਤੁਸੀਂ ਸੋਨੇ ਦੀ ਗੱਲ ਕਰਦੇ ਆ, ਜੇ ਪੰਜਾਬ ਦੀਆਂ ਹਰ ਕੰਧਾਂ ਤੇ ਡਾਇਮੰਡ ਨਾ ਲਾਏ ਹੁੰਦੇ ਤਾਂ ਤੁਸੀਂ ਕਹਿਣਾ ਸੀ Vishavdeep Fazilka ਤੂੰ ਐਵੇਂ ਫਿਰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।